ਸਚਰੇ ਕਾਲਜੀ ਮੈਂ ਥੋਟ ਆਫਨਾ ਹਰਜੂਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਦੇ ਵਿਧਾਇਕ ਹਲਕਾ ਸ਼੍ਰੀ ਨਨਤਪੁਰ ਸਾਹਿਬ ਆਪ ਸਭ ਜਾਣਦੇ ਹੋ ਕਿ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਨੂੰ ਮਨਾਉਣ ਦੇ ਲਈ ਅਸੀਂ ਅਨੰਪੁਰ ਸਾਹਿਬ ਦੇ ਵਿੱਚ ਬਹੁਤ ਸਾਰੀਆਂ ਤਿਆਰੀਆਂ ਕਰ ਰਹੇ ਹਾਂ ਹ ਤੁਸੀਂ ਸਾਰੇ ਅਨੰਪੁਰ ਸਾਹਿਬ ਆ ਕੇ ਜ਼ਰੂਰ ਦੇਖੋ ਅਨੰਪੁਰ ਸਾਹਿਬ ਦਾ ਕੋਨਾ ਕੋਨਾ ਜਿਹੜਾ ਹੈ ਉਹ ਚਮਕਾਇਆ ਜਾ ਰਿਹਾ ਸਾਫ਼ ਕੀਤਾ ਜਾ ਰਿਹਾ ਸਾਰੀਆਂ ਸੜਕਾਂ ਨਵੀਆਂ ਬਣ ਰਹੀਆਂ ਤੇ ਅਨੰਪੁਰ ਸਾਹਿਬ ਅਨੰਦਾਂ ਦੀ ਕੁੜੀ ਇਸ ਵਕਤ ਬਹੁਤ ਖੂਬਸੂਰਤ ਲੱਗ ਰਹੀ ਹੈ ਗੁਰੂ ਸਾਹਿਬ ਦੀ ਬਾਰ ਪਕਸ਼ਿਸ਼ ਹੈ ਕੱਲ ਮਿਤੀ 11 ਨਵੰਬਰ ਨੂੰ ਅਸੀਂ ਇੱਕ ਹੋਰ ਪੁਰਾਣਾ ਕਰਨ ਜਾ ਰਹੇ ਹਾਂ ਕਿਉਂਕਿ ਅਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਦਾ ਦਰਜਾ ਦਵਾਨੀ ਅਸੀਂ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਹੈ ਪੇਂਟ ਦੀ ਸੇਵਾ ਸ਼ੁਰੂ ਕਰ ਰਹੇ ਹਾਂ ਵੱਖ-ਵੱਖ ਪੇਂਟ ਕੰਪਨੀਆਂਜ਼ ਵੱਲੋਂ ਦਾਨੀ ਸਜਣਾ ਵੱਲੋਂ ਪੇਂਟ ਦਿੱਤਾ ਗਿਆ ਤੇ ਸਾਡੇ ਕੋਲ 20000 ਤੋਂ ਵੱਧ ਲੀਟਰ ਜਿਹੜਾ ਪੇਂਟ ਹੈ ਉਹ ਇਕੱਠਾ ਹੋ ਚੁੱਕਿਆ ਹੈ ਪੇਂਟ ਬਰਸ਼ਸ ਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਇੱਕ ਕਾਰ ਸੇਵਾ ਸ਼ੁਰੂ ਹੋਊਗੀ ਮੇਰੀ ਆਪ ਸਭ ਨੂੰ ਬੇਨਤੀ ਹੈ ਕੱਲ 11 ਨਵੰਬਰ ਨੂੰ 12 ਵਜੇ ਖਾਸ ਕਰਕੇ ਇਲਾਕੇ ਦੇ ਸਾਰੇ ਨੌਜਵਾਨ ਵੀਰ ਸਾਡੇ ਹਯੂਥ ਕਲੱਬ ਦੇ ਮੈਂਬਰ ਪਿੰਡਾਂ ਦੇ ਸਰਪੰਚ ਸਹਿਬਾਨ ਆਪਣੀ ਆਪਣੇ ਆਪਣੇ ਪੰਚਾਇਤਾਂ ਦੇ ਨਾਲ ਜ਼ਰੂਰ ਆਓ ਕੱਲ 12 ਵਜੇ ਤੇ ਸਿਰਫ ਇੱਕ ਦਿਨ ਦਾ ਕੰਮ ਨਹੀਂ ਹੈ ਅਗਲੇ 5-7 ਦਿਨ ਆਪਾਂ ਪੂਰੇ ਸ਼ਹਿਰ ਦੀ ਇੱਕ ਇੱਕ ਗਲੀ ਜਾ ਕੇ ਘਰ-ਘਰ ਵੀ ਪੇਂਟ ਡਿਸਟ੍ਰਿਬਿਊਟ ਕਰਨਾ ਤੇ ਸੜਕਾਂ ਦੇ ਹਾਰੇ ਦੁਬਾਰੇ ਆਪਾਂ ਪੇਂਟ ਕਰਨਾ ਹੈ ਅਸ ਕਲਸਾਰਾ ਸੂਚਾ ਜ਼ਿਲ੍ਹਾ ਪ੍ਰਸ਼ਾਸਨ ਰੋਪੜ ਦੇ ਡੀਸੀ ਵਰਜੀਤ ਵਾਲੀਆ ਜੀ ਰੋਪੜ ਦੇ ਐਸਐਸਪੀ ਸਾਹਿਬ ਗੁਲਨੀਤ ਖੁਰਾਨਾ ਜੀ ਸਾਰੇ ਸਾਡੇ ਲੱਗਾਂਗੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਬਹੁਤ ਹੀ ਸਤਕਾਰਯੋਗ ਸੰਤ ਬਾਬਾ ਸੁਪਨਾਮ ਸਿੰਘ ਜੀ ਕਾਰ ਸੇਵਾ ਕੇ ਲੈਨਨਗੜ੍ਹ ਸਾਹਿਬ ਵਾਲੇ ਉਹਨਾਂ ਤੋਂ ਅਰਦਾਸ ਕਰਵਾ ਕੇ ਇੱਕ ਜਿਹੜੇ ਹੈ ਇਹ ਸੇਵਾ ਸ਼ੁਰੂ ਹੋਊਗੀ ਤਾਂ ਕੱਲ 11 ਤਰੀਕ ਨੂੰ 12 ਵਜੇ ਆਪਾਂ ਜਿਹੜਾ ਹੈ ਆਨੰਦਪੁਰ ਸਾਹਿਬ ਵਿਖੇ ਜਿਹੜਾ ਹੈ ਬਸ ਸਟੈਂਡ ਤੋਂ ਜਿਹੜੀ ਹੈ ਸੇਵਾ ਸ਼ੁਰੂ ਕਰਾਂਗੇ ਜਿਤ ਮੇਨ ਰੋਡ ਦੇ ਉੱਤੇ ਤੇ ਫਿਰ ਪੂਰੇ ਸ਼ਹਿਰ ਨੂੰ ਆਪਾਂ ਕਵਰ ਕਰਾਂਗੇ ਤੇ ਲਗਾਤਾਰ ਅਗਲੇ 5-7 ਦਿਨ ਆਪਾਂ ਜਿਹੜੀ ਹੈ ਕਾਰ ਸੇਵਾ ਜਿਹੜੀ ਹੈ ਉਹ ਸ਼ੁਰੂ ਰੱਖਣੀ ਹੈ ਜਾਰੀ ਰੱਖਣੀ ਹੈ ਤਾਂ ਕਿ ਪੂਰੇ ਸ਼ਹਿਰ ਨੂੰ ਅਸੀਂ ਸੋਨਾ ਬਣਾ ਸਕੀਏ ਬਹੁਤ ਬਹੁਤ ਧੰਨਵਾਦ ਜੀ ਤਾਂ ਤੱਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ